ਵੱਲੋਂ ਗੁਰੂ ਸਾਹਿਬ ਨੇ ਬੜੀ ਵੱਡੀ ਸੇਵਾ ਇੱਕ ਜਿਹੜੀ ਹਰ ਸਾਲ ਇਹ ਕਰਵਾਉਂਦੇ ਆ, ਪੱਚੀ ਸ਼ਾਦੀਆਂ ਜਿਹੜੀਆਂ ਗਰੀਬ ਬੱਚੀਆਂ ਦੀਆਂ ਬੜੇ ਧੂਮਧਾਮ ਨਾਲ ਕਰਵਾਉਂਦੇ ਔਰ ਬੜੇ ਦੂਰੋਂ ਦੂਰੋਂ ਸੰਤ ਮਹਾਂਪੁਰਸ਼ ਇਸ ਮੌਕੇ ਇਕੱਠੇ ਹੁੰਦੇ, ਸਾਰੇ ਆਸ਼ੀਰਵਾਦ ਦਿੰਦੇ ਇਹਨਾਂ ਜੋੜਿਆਂ ਨੂੰ। ਔਰ ਸਾਡੇ ਇਲਾਕੇ ਨੂੰ ਵੀ ਬਾਬੇ ਨਾਨਕ ਦੀ ਉਸ ਰਹਿਮਤ, ਜਿਹਦੇ ਜਿਹੜਾ ਹੁਕਮ ਹੈ ਕਿ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ, ਉਸ ਤੇ ਚੱਲਣ ਦਾ ਇੱਕ ਸਬੱਬ ਬਣਾਉਂਦੇ ਬਾਬਾ ਜੀ। ਸੋ ਬਾਬਾ ਜੀ ਇਹ ਜਿਹੜੇ ਕਾਰਜ ਕਰਦੇ ਰਹਿਣ। ਔਰ ਦੇਖੋ, ਇੱਥੇ ਬਾਣੀ ਦਾ ਵੀ ਪ੍ਰਵਾਹ ਇੰਨਾ, ਢਾਈ ਸੌ ਅਖੰਡ ਪਾਠਾਂ ਦੇ ਜਿਹੜੇ ਆ ਭੋਗ ਅੱਜ ਇੱਥੇ ਪਾਏ ਜਾਣਗੇ ਜੀ। ਸੋ ਬਹੁਤ ਬਹੁਤ ਸੱਚੇ ਪਾਤਸ਼ਾਹ ਦਾ ਸ਼ੁਕਰ ਹੈ ਕਿ ਮੈਂ ਵੀ ਇਸ ਸਮੇਂ ਗੁਰੂ ਸਾਹਿਬ ਨੂੰ ਨਤਮਸਤਕ ਹੋ ਸਕਿਆ, ਮਹਾਂਪੁਰਸ਼ਾਂ ਦੇ ਦਰਸ਼ਨ ਕਰ ਸਕਿਆ। ਮੈਂ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।